ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਨੈੱਟ ਹੁੰਦੀ ਹੈ ਨਾ ਜੀ, ਇਹ ਇਸ ਤਰ੍ਹਾਂ ਦੀ ਨੈੱਟ ਇਹ ਹਰ ਇੱਕ ਦੁਕਾਨ ਤੋਂ ਮਿਲ ਜਾਂਦੀ ਹੈ। ਆਪਾਂ ਤੁਹਾਨੂੰ ਅੱਜ ਇਹਦੀ ਇੱਕ ਬਹੁਤ ਹੀ ਵਧੀਆ ਚੀਜ਼ ਬਣਾ ਕੇ ਦਿਖਾਉਂਦੇ ਹਾਂ, ਜਿਹੜੀ ਕਿ ਆਪਣੀ ਬਹੁਤ ਹੀ ਕੰਮ ਆਊਗੀ। ਥੋੜ੍ਹੀ ਜਿਹੀ ਲੈਤੇ ਆਪਾਂ ਪਸ਼ਮ ਦੇ ਗੋਲੇ, ਪਸ਼ਮ ਦੇ ਗੋਲੇ ਨਿੱਕੇ ਨਿੱਕੇ ਆਪਣੇ ਘਰੇ ਆਮ ਹੀ ਆਪਾਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਹਾਂ, ਬਚੀ ਖੁਚੀ ਪਈ ਹੁੰਦੀ ਹੈ। ਇੰਨੇ ਕੁ ਨਾਲ ਹੀ ਇਹਦਾ ਮਤਲਬ ਕਿ ਜਿਹੜਾ ਹੈਗਾ ਜੀ ਆਪਾਂ ਬਣਾ ਰਹੇ ਹਾਂਗੇ, ਪੂਰਾ ਹੋ ਜਾਣਾ ਫੁੱਲ। ਅਤੇ ਆਪਾਂ ਦੇਖੋ ਕੇਸਮੈਂਟ ਵਾਲੀ ਲੈਤੀ ਹੈ ਜੀ ਸੂਈ। ਨੈੱਟ ਦਾ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਇਹਨੂੰ ਡਬਲ ਕਰਕੇ ਇਹਦਾ ਸੈਂਟਰ ਲੈਤਾ। ਸੈਂਟਰ ਲੈ ਕੇ ਆਪਾਂ ਉਸ ਹਿਸਾਬ ਨਾਲ ਇਹਦੇ ਮਤਲਬ ਕਿ ਜਿਹੜਾ ਡਿਜ਼ਾਈਨ ਬਣਾ ਰਹੇ ਹਾਂ, ਉਸ ਹਿਸਾਬ ਨਾਲ ਇਹਦਾ ਡਿਜ਼ਾਈਨ ਬਣੂਗਾ। ਆਓ ਆਪਾਂ ਤੁਹਾਨੂੰ ਡਿਜ਼ਾਈਨ ਬਣਾਉਣਾ ਸਿਖਾਈਏ ਅਤੇ ਵੀ ਬਹੁਤ ਸੋਹਣਾ ਬਣਦਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਜੇ ਕੋਈ ਹੋਰ ਦੇਖੂਗਾ ਤਾਂ ਵੀ ਪੁੱਛੂਗਾ ਵੀ ਦੇਖੋ ਇਹ ਤੁਸੀਂ ਕਿਵੇਂ ਬਣਾਇਆ, ਇੰਨਾ ਸੋਹਣਾ ਬਣ ਕੇ ਤਿਆਰ ਹੁੰਦਾ। ਲਓ ਜੀ, ਪਹਿਲਾਂ ਆਪਾਂ ਜਿਵੇਂ ਕਹਿੰਦੇ ਆ ਨਾ ਕਾਟੀ ਵਾਲੀ ਇਹ 'ਤੇ ਕਢਾਈ ਕੱਢਣੀ ਹੈਗੀ। 10-11 ਆਪਾਂ ਟਾਂਕੇ ਲੈਤੇ ਨੇ ਇੱਥੋਂ ਕਾਟੀ ਵਾਲੇ, ਅਤੇ ਇਹ ਬਹੁਤ ਸੋਹਣਾ ਫੁੱਲ ਬਣਦਾ। ਅੱਗੇ ਅੱਗੇ ਆਪਾਂ ਤੁਹਾਨੂੰ ਸਿਖਾਉਂਦੇ ਹਾਂ ਇਹ ਕਿਵੇਂ ਬਣੂਗਾ। ਲਓ ਜੀ, ਦੇਖੋ ਜਿਵੇਂ ਆਪਾਂ ਇਹ 10 ਟਾਂਕੇ ਪਾ ਲਏ, ਆਪਾਂ ਇਹਨੂੰ ਗਿਣ ਲੈਣਾ। ਲਓ ਜੀ, ਫਿਰ ਆਪਾਂ ਇਹਦੇ ਮਤਲਬ ਕਿ ਇਸ ਤਰ੍ਹਾਂ ਇਹਦਾ ਬਣਾਵਾਂਗੇ ਜੀ, ਆਪਾਂ ਟੋਕਰੀ ਬਣਾਉਣੀ ਹੈ। ਆਪਾਂ ਇੱਕ ਧਾਗਾ ਹੋਰ ਲੈਣਾ ਚਿੱਟਾ, ਦੇ ਵਿਚਾਲੇ ਚਿੱਟੇ ਦੇ ਪਾਉਣੇ ਆ ਅਤੇ ਆਲੇ ਦੁਆਲੇ ਬਰਾਊਨ ਦੇ ਪਾਉਣੇ ਆ। ਕਲਰ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਲੈ ਸਕਦੇ ਹੋ, ਜਿਹੜਾ ਤੁਹਾਨੂੰ ਜ਼ਿਆਦਾ ਪਸੰਦ ਹੈ ਤੁਸੀਂ ਉਸ ਹਿਸਾਬ ਨਾਲ ਬਣਾ ਸਕਦੇ ਹੋ। ਆਪਾਂ ਲੈਤੇ ਜੀ ਇਹ ਵਾਲੇ ਕਲਰ, ਆਪਾਂ ਇਹਨਾਂ ਦਾ ਬਣਾਵਾਂਗੇ। ਇਹ ਬਹੁਤ ਵਧੀਆ ਬਣਦੀ ਹੈ ਜੀ। ਦੇਖੋ ਥੋੜ੍ਹੇ ਜਿਹੇ ਮਿਹਨਤ ਬਸ ਥੋੜ੍ਹੀ ਜਿਹੀ ਹੁੰਦੀ ਹੈ, ਕੋਈ ਖਾਸ ਮਿਹਨਤ ਵੀ ਨਹੀਂ ਹੁੰਦੀ ਅਤੇ ਘਰੇ ਹੀ ਆਪਣੇ ਜਿਹੜੇ ਬੱਚੇ ਖੁੱਚੀਆਂ ਪਸ਼ਮਾਂ ਹੁੰਦੀਆਂ ਉਹਨਾਂ 'ਚੋਂ ਬਣ ਕੇ ਤਿਆਰ ਹੋ ਜਾਂਦੀ ਹੈ। ਬਾਹਰੋਂ ਵੀ ਆਪਾਂ ਨੂੰ ਸਿਰਫ ਇੱਕ ਨੈੱਟ ਹੀ ਲਿਆਉਣੀ ਪੈਂਦੀ ਹੈ, ਕੋਈ ਇਹ 'ਤੇ ਬਾਹਲਾ ਖਰਚਾ ਵੀ ਨਹੀਂ ਹੁੰਦਾ। ਬਾਜ਼ਾਰ 'ਚੋਂ ਆਪਾਂ ਇਹ ਲੈ ਕੇ ਆਉਂਦੇ ਹਾਂ। ਦੇਖੋ ਆਪਾਂ ਜਿਹੜੀ ਵਧੀਆ ਚੀਜ਼ ਹੁੰਦੀ ਹੈ ਕਿੰਨੀ ਕਿੰਨੀ ਮਹਿੰਗੀ ਆਪਾਂ ਨੂੰ ਲਿਆਉਣੀ ਪੈਂਦੀ ਹੈ, ਅਤੇ ਘਰ ਵਿੱਚ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਹਿਸਾਬ ਨਾਲ ਡਿਜ਼ਾਈਨ ਪਾ ਕੇ ਕਿਵੇਂ ਮਰਜ਼ੀ ਬਣਾ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਲਓ ਜੀ, ਆਪਾਂ ਦੇਖੋ ਇਸ ਤਰ੍ਹਾਂ ਇੰਨੀ ਟੋਕਰੀ ਬਣਾ ਲਈ ਹੈਗੀ। ਇੱਕ ਇੱਕ ਚਿੱਟਾ ਮਤਲਬ ਕਿ ਟਾਂਕਾ ਆਪਾਂ ਲੈਤੀ ਹੈ ਜੀ ਆਪਾਂ ਕਾਟੀ ਦੀ, ਤੇ ਇੱਕ ਇੱਕ ਬਰਾਊਨ ਵਾਲੀ। ਲਓ ਜੀ, ਆਪਣੀ ਜਿਹੜੀ ਨੀਚੇ ਵਾਲੀ ਸੀਗੀ ਟੋਕਰੀ ਇਹ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਉੱਤੇ ਬਣਾਵਾਂਗੇ ਜੀ ਫੁੱਲ। ਇਹ ਫੁੱਲ ਵੀ ਤੁਸੀਂ ਆਪਣੇ ਹਿਸਾਬ ਨਾਲ ਕੋਈ ਮਰਜ਼ੀ ਕਲਰ ਦਾ ਬਣਾ ਸਕਦੇ ਹੋ। ਦੇਖੋ ਆਪਾਂ ਜਿਵੇਂ ਇਹ ਰੈੱਡ ਕਲਰ ਦਾ ਬਣਾਇਆ, ਤੁਸੀਂ ਇਹ ਪੀਲਾ, ਜੋ ਵੀ ਤੁਸੀਂ ਬਣਾਉਣਾ ਚਾਹੋ ਕਲਰ, ਜਿਵੇਂ ਮਜੰਟਾ ਕਲਰ ਹੋ ਗਿਆ, ਰਾਣੀ ਸ਼ੇਡ ਕਲਰ ਹੋ ਗਿਆ, ਦੇਖੋ ਪੀਲੇ ਕਲਰ ਹੋ ਗਏ, ਕੋਈ ਵੀ ਬਣਾ ਸਕਦੇ ਹੋ।
ਲਓ ਜੀ, ਇੱਕ ਸਾਈਡ ਵਾਲਾ ਆਪਣਾ ਫੁੱਲ ਦੇਖੋ ਬਣ ਕੇ ਤਿਆਰ ਹੋ ਗਿਆ। ਥੋੜ੍ਹੇ ਜਿਹਾ ਆਪਾਂ ਪੀਲਾ ਕਲਰ ਪਾਇਆ ਤੇ ਥੋੜ੍ਹਾ ਜਿਹਾ ਵਿੱਚ ਪਾਇਆ 5-6 ਟਾਂਕੇ ਆਪਾਂ ਲੈਤੇ ਜੀ ਹਰੇ ਵਾਲੇ ਕਲਰ ਦੇ। ਇਸੇ ਤਰ੍ਹਾਂ ਆਪਾਂ ਇਹ ਬਣਾ ਰਹੇ ਹਾਂਗੇ। ਤੁਸੀਂ ਜੇ ਚਾਹੋ ਤਾਂ ਦੇਖੋ ਤੁਸੀਂ ਵਿਚਾਲੇ ਆਪਣੇ ਆਪ ਹੀ ਆ ਜਾਂਦਾ, ਜਦੋਂ ਆਪਾਂ ਫੁੱਲ ਸ਼ੁਰੂ ਕਰਦੇ ਹਾਂ ਨਾ, ਆਪਣੇ ਆਪ ਹੀ ਮਤਲਬ ਕਿ ਪਤਾ ਲੱਗ ਜਾਂਦਾ ਜੀ ਆਪਾਂ ਨੂੰ ਇਹ ਟਾਂਕੇ 'ਚ ਇਹ ਕਲਰ ਪਊਗਾ, ਇਹ ਟਾਂਕਿਆਂ 'ਚ ਇਹ ਕਲਰ ਪਊਗਾ। ਦੇਖੋ ਹੁਣ ਜਿਵੇਂ ਉਹ ਸਾਈਡ ਮੈंने ਪੂਰਾ ਮਤਲਬ ਕਿ ਰੈੱਡ ਵਾਲਾ ਕਲਰ ਤਿਆਰ ਕੀਤਾ ਸੀ, ਫਿਰ ਨਾਲ ਯੈਲੋ ਤੇ ਫਿਰ ਆਪਾਂ ਹਰਾ ਰੰਗ ਪਾਇਆ ਸੀ। ਤੇ ਇਹਦੇ ਵਿੱਚ ਤੁਸੀਂ ਦੇਖੋ, ਮੈਂ ਸਾਈਡ ਵਾਲਾ ਮਤਲਬ ਕਿ ਰੈੱਡ ਕਲਰ ਪਾ ਕੇ ਤੇ ਵਿਚਾਲੇ ਪੀਲਾ ਸ਼ੁਰੂ ਕਰਤਾ ਤੇ ਨਾਲ ਦੀ ਨਾਲ ਇਸ ਤਰ੍ਹਾਂ ਹੀ ਹੁਣ ਜਿਹੜਾ ਰੈੱਡ ਹੈ ਉਹ ਆਪਣੇ ਆਪ ਹੀ ਟਾਂਕੇ ਉਸ ਹਿਸਾਬ ਨਾਲ ਆ ਜਾਣਗੇ। ਇਹ ਕ੍ਰੋਸ ਵਾਲੀ ਕਢਾਈ ਹੈ, ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਛੇਤੀ, ਕੋਈ ਔਖਾ ਹੀ ਨਹੀਂ ਹੈਗੀ। ਆਪਣੇ ਆਪ ਹੀ ਮਤਲਬ ਕਿ ਇਹ ਟਾਂਕੇ ਜਿਹੜੇ ਹੈਗੇ ਜਦੋਂ ਆਪਾਂ ਬਣਾਉਣ ਲੱਗਦੇ ਆ ਨਾ, ਆਪਣੇ ਆਪ ਹੀ ਪਤਾ ਲੱਗ ਜਾਂਦਾ। ਲਓ ਜੀ, ਆਪਾਂ ਜਿਹੜੇ ਸਾਈਡਾਂ ਵਾਲੇ ਦੋਨੇ ਫੁੱਲ ਸੀ ਬਣ ਕੇ ਤਿਆਰ ਕਰਤਾ, ਉੱਪਰ ਵੀ ਆਪਾਂ ਡਿਜ਼ਾਈਨ ਬਣਾਤਾ। ਹੁਣ ਆਪਾਂ ਬਣਾ ਰਹੇ ਹਾਂ ਜਿਹੜਾ ਹੈਂਡਲ। ਦੇਖੋ ਤੁਸੀਂ ਇੱਕ ਇੱਕ ਟਾਂਕੇ ਦਾ ਹੈਂਡਲ ਬਣਿਆ। ਹੁਣ ਆਪਾਂ ਸਾਈਡ ਤੇ ਪੱਤੀਆਂ ਬਣਾਵਾਂਗੇ। ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਗਿਆ। ਇਹ ਆਪਣੀ ਇੱਕ ਸਾਈਡ ਤਿਆਰ ਹੋ ਗਈ ਜੀ। ਹੁਣ ਆਪਾਂ ਸਾਈਡ ਤੇ ਦੋਨੇ ਕਲਰਾਂ ਦੀ ਬੀਡਿੰਗ ਕਰਾਂਗੇ ਸਾਈਡਾਂ ਤੇ। ਇਹ ਆਪਾਂ ਕਰਾਂਗੇ ਮੱਖੀ ਤੋਪੇ ਵਾਲੇ। ਇਹ ਥੋੜ੍ਹਾ ਜਿਹਾ ਜਿਵੇਂ ਇਹ ਆਪਾਂ ਥੋੜ੍ਹਾ ਜਿਹਾ ਇੱਕ ਮਤਲਬ ਕਿ ਕਾਟੀ ਵਾਲਾ ਪਾਇਆ ਸੀ, ਜਿਹੜਾ ਆਪਾਂ ਸਾਈਡਾਂ ਤੇ ਪਾਵਾਂਗੇ ਇਹ ਆਪਾਂ ਥੋੜ੍ਹਾ ਡਬਲ। ਲਓ ਜੀ, ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਸਿਰਫ ਇੱਕ ਹੀ ਪਾਕਟ ਲਾਈ ਹੈ ਇਹਦੇ ਉੱਤੇ, ਇੱਕ ਨੈਟ ਲੈਤੀ ਹੈ, ਉੱਪਰ ਆਪਾਂ ਇੱਕ ਟੋਕਰੀ ਬਣਾਤੀ, ਨੀਚੇ ਬਣਾਤੀ ਜੀ ਸਾਈਡ ਤੇ। ਹੁਣ ਆਪਾਂ ਜਿਹੜੇ ਦੋਨੇ ਪੀਸ ਹੈ ਇਹਨਾਂ ਨੂੰ ਆਪਾਂ ਜੋੜਾਂਗੇ। ਇਸੇ ਤਰ੍ਹਾਂ ਆਪਾਂ ਡਿਜ਼ਾਈਨ ਬਣਾਵਾਂਗੇ, ਜਿਵੇਂ ਆਪਾਂ ਸਾਈਡਾਂ ਵਾਲੀ ਬੀਡਿੰਗ ਕੀਤੀ ਹੈ ਨਾ, ਉਸੇ ਹਿਸਾਬ ਨਾਲ ਹੀ ਆਪਾਂ ਇਹਨੂੰ ਨਾਲ ਦੇ ਨਾਲ ਜੋੜਦੇ ਵੀ ਰਹਾਂਗੇ ਤੇ ਨਾਲ ਦੇ ਨਾਲ ਆਪਾਂ ਇਹੀ ਕਾਟੀ ਵਾਲਾ ਡਿਜ਼ਾਈਨ ਵੀ ਬਣਾਉਂਦੇ ਰਹਾਂਗੇ। ਸਿਰਫ ਮੈਨੂੰ ਇਹ ਅੱਧਾ ਘੰਟਾ ਲੱਗਿਆ ਜੀ ਇਹ ਬਣਾਉਣ ਤੇ। ਦੇਖੋ ਤੁਸੀਂ ਕਿੰਨੀ ਸੋਹਣੀ ਚੀਜ਼ ਬਣ ਕੇ ਤਿਆਰ ਹੋ ਗਈ, ਕਿੰਨੀ ਵਧੀਆ ਲੱਗਦੀ ਹੈ। ਮੈਂ ਅੱਜ ਤੋਂ 10 ਸਾਲ ਪਹਿਲਾਂ ਇਹ ਬਣਾਈ ਸੀ, ਜਿਹੜੀ ਕਿ ਮੈਨੇ ਇਹਦੇ ਉੱਤੇ 3 ਪਾਕਟਾਂ ਲਾਈਆਂ ਸੀਗੀਆਂ। ਅੱਜ ਵੀ ਮੈਨੂੰ ਸਾਰੇ ਜਾਣੇ ਉਹ ਪੁੱਛਦੇ ਨੇ ਤੇ ਡਿਜ਼ਾਈਨ ਦੇਖਦੇ ਨੇ ਤੇ ਲੈ ਕੇ ਵੀ ਜਾਂਦੇ ਨੇ ਤੇ ਬਣਾਉਂਦੇ ਵੀ ਨੇ। ਅੱਜ ਆਪਾਂ ਇਹ ਤੁਹਾਡੇ ਨਾਲ ਸ਼ੇਅਰ ਕੀਤਾ। ਦੇਖੋ ਇਹ ਵਾਲਾ ਡਿਜ਼ਾਈਨ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਸੋਹਣੀ ਚੀਜ਼ ਬਣਦੀ ਹੈ। ਲਓ ਜੀ, ਹੁਣ ਆਪਾਂ ਥੋੜ੍ਹੀ ਜਿਹੀ ਨਾ ਕਰੋਸ਼ੀਏ ਦੇ ਨਾਲ ਜਾਂ ਆਪਾਂ ਵੈਸੇ ਵੀ ਇੱਕ ਉਹ ਕਰਕੇ ਮਤਲਬ ਕਿ ਹੱਥਾਂ ਦੀ ਮਦਦ ਨਾਲ ਡੋਰੀ ਵੱਟ ਕੇ ਪਾ ਸਕਦੇ ਹਾਂ। ਲਓ ਜੀ, ਆਪਾਂ ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜੀ। ਇੱਕ ਬਣਾਈ ਸੀ ਆਪਾਂ ਇਸ ਤਰ੍ਹਾਂ ਦੀ ਟੋਕਰੀ। ਟੋਕਰੀ ਵਿੱਚ ਆਪਾਂ ਕੋਈ ਵੀ ਚੀਜ਼ ਪਾ ਸਕਦੇ ਹਾਂ। ਦੇਖੋ ਆਪਾਂ ਇਹਨੂੰ ਬਾਜ਼ਾਰ 'ਚ ਲਿਜਾ ਸਕਦੇ ਹਾਂ, ਛੋਟੀ ਮੋਟੀ ਚੀਜ਼ ਵਿੱਚ ਇਹਦੇ ਵਿੱਚ ਪਰਸ ਦੀ ਤਰ੍ਹਾਂ ਪਾ ਕੇ ਆਪਦਾ ਵਰਤ ਸਕਦੇ ਹਾਂ। ਇਹ ਆਪਾਂ ਆਪਣੇ ਰੂਮ ਵਿੱਚ ਕਿਵੇਂ ਮਰਜ਼ੀ ਟੰਗ ਸਕਦੇ ਹਾਂ ਜੀ। ਦੇਖੋ ਸੋਹਣੀ ਵੀ ਲੱਗਦੀ ਹੈ ਤੇ ਵਧੀਆ ਵੀ ਬਣਦੀ ਹੈ। ਇਹਦੇ ਉੱਤੇ ਲਾਈਆਂ ਨੇ ਜੀ ਆਪਾਂ ਤਿੰਨ ਪਾਕਟਾਂ। ਇਹ ਆਪਣੀ ਅੱਜ ਤੋਂ 10 ਸਾਲ ਪਹਿਲਾਂ ਦੀ ਬਣੀ ਹੋਈ ਚੀਜ਼ ਹੈ। ਦੇਖੋ ਤੁਸੀਂ, ਹਜੇ ਵੀ ਉਹੀ ਜਿਹੀ ਪਈ ਹੈ। ਆਪਾਂ ਇਹਨੂੰ ਧੋ ਸਕਦੇ ਹਾਂ ਸਰਫ ਦੇ ਨਾਲ, ਕਿਵੇਂ ਮਰਜ਼ੀ ਆਪਾਂ ਇਹਨੂੰ ਧੋਵੋ ਜੀ, ਇਹ ਬਿਲਕੁਲ ਸਾਫ਼ ਹੋ ਜੂਗੀ, ਬਿਲਕੁਲ ਐਨ ਚਿੱਟੀ ਚਿੱਟੀ ਨਿਕਲੇ ਜੀ। ਕਿਵੇਂ ਮਰਜ਼ੀ ਆਪਾਂ ਇਹਨੂੰ ਸਾਫ਼ ਵੀ ਕਰ ਸਕਦੇ ਹਾਂ। ਦੇਖੋ, ਬਿਲਕੁਲ ਖਰਾਬ ਨਹੀਂ ਹੁੰਦੀ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਸੀਂ ਪਹਿਲਾਂ ਇਸ ਤਰ੍ਹਾਂ ਦੀ ਇਹ ਬਣਾਈ ਹੈ ਜਾਂ ਹੁਣ ਬਣਾਉਂਗੇ। ਇਹ ਵਾਲੀ ਚੀਜ਼ ਦੇਖ ਕੇ ਜ਼ਰੂਰ ਬਣਾ ਕੇ ਦੇਖਿਓ ਜੀ। ਤੁਹਾਡੇ ਕਮੈਂਟ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਹੌਸਲਾ ਮਿਲਦਾ ਹੈ। ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦੀ ਲੱਗੀ।